ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਾਡੇ ਕੋਲ ਕੁਆਲਿਟੀ ਮਾਲ ਬਹੁਤ ਜ਼ਿਆਦਾ, ਜਿਹੜੇ ਵੀ ਬੰਦੇ, ਮੈਂ ਆਪਣੀ ਟੀਮ ਵੱਲੋਂ ਉਹਨਾਂ ਨੂੰ ਸੌਰੀ ਫੀਲ ਕਰਦਾ ਵੀ ਥੋੜ੍ਹਾ ਜਿਹਾ ਸਿਸਟਮ ਕੋਰੀਅਰ ਦਾ ਖਰਾਬ ਹੋ ਗਿਆ ਸੀਗਾ। ਇੱਕ ਤੋਂ ਅਸੀਂ ਨਵੇਂ ਮੁੰਡੇ ਕੁੜੀਆਂ ਐਡ ਕਰ ਲਏ ਸੀਗੇ, ਸੋ ਖਰਾਬੀਆਂ ਕਰਦੇ ਸੀ, ਉਹਨਾਂ ਨੂੰ ਅਸੀਂ ਆਪਾਂ ਮਤਲਬ ਲੀਵ ਕਰਤਾ। ਸੋ ਤੁਹਾਨੂੰ ਪ੍ਰੋਪਰ ਜਿਨ੍ਹਾਂ ਨਾਲ ਸਾਡੇ WhatsApp 'ਤੇ ਮੈਸੇਜ ਹੋਇਆ ਕਰੂ, ਉਹਨਾਂ ਨੂੰ ਪ੍ਰੋਪਰ ਜਾਣਕਾਰੀ ਮਿਲਿਆ ਕਰੂ, ਪ੍ਰੋਪਰ ਟਰੈਕਿੰਗ ID ਮਿਲਿਆ ਕਰੂਗੀ, ਠੀਕ ਹੈ। ਚਲੋ ਬੱਚੇ ਆ, ਉਹ ਹੋ ਜਾਂਦਾ, ਪਰ ਮੈਂ ਸਿਸਟਮ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਵੀ ਮੈਂ ਪੂਰਾ ਸਰਵੈਂਸ ਰੱਖਾਂ। ਥੋੜ੍ਹਾ ਜਿਹਾ ਮੈਂ ਉਲਝਿਆ ਹੋਇਆ ਸੀਗਾ। ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਬ੍ਰਾਂਡ ਜੋਏਬੀਨ 'ਤੇ ਬਹੁਤ ਜ਼ਿਆਦਾ ਜਿਹਦੀ ਕਿ ਰਿਸਪੌਂਸ ਬਹੁਤ ਸੋਹਣਾ ਆਉਂਦਾ ਪਿਆ ਵਾ। ਇੱਕ ਫਿਟਿੰਗ ਚੈੱਕ ਕਰਾ, ਤੇਰੇ ਪਾਇਆ ਹੋਇਆ ਉਰੇ ਆਹ ਮਾਡਲ ਇਹਨਾਂ ਨੇ ਨਵਾਂ ਕੱਢਿਆ ਵਾ, ਜ਼ੂਮ ਕਰ, ਨੇੜੇ ਕਰ। ਮਾਡਲ ਇਹਨਾਂ ਨੇ ਨਵਾਂ ਕੱਢਿਆ ਵਾ, ਉਹੀ 2600 ਰੁਪਏ ਦੀ ਰੇਂਜ ਦੇ ਵਿੱਚ, 2300। ਨੀਚੇ ਨੂੰ ਬੈਠ ਬੇਟਾ, ਚੁੱਕ ਕੇ ਦਿਖਾ। 2600 ਰੁਪਏ ਦੀ ਰੇਂਜ ਦੇ ਵਿੱਚ ਆ, 2300 ਰੁਪਏ ਦਾ ਤੁਹਾਨੂੰ ਪੈਣਾ। ਸੁਪਰ ਕੰਫਰਟ ਆ, 500-600 ਰੁਪਏ ਦੀ ਕੋਸਟ ਦੇ ਵਿੱਚ ਪਤਾਵਾ ਜਿਹੜਾ ਹੁੰਦਾ, ਇਨਸੋਲ ਹੁੰਦਾ, ਉਹ ਇਹਨੂੰ ਲੱਗਿਆ ਹੋਇਆ। ਇਹਦੇ ਵਿੱਚ ਇੱਕ ਮਾਡਲ ਆਉਂਦਾ ਆਹ ਵਾਲਾ, ਆ ਲਓ। ਇੱਕ ਇਹਦੇ ਵਿੱਚ ਆ ਬਲੈਕ ਕਲਰ ਆਉਂਦਾ ਹੁੰਦਾ, ਗ੍ਰੇ ਆਉਂਦਾ ਸੀ, ਕਰੀਮ ਉਹ ਘਟ ਗਿਆ ਮਾਡਲ। ਆ ਸਟਾਕ ਸਾਰਾ ਆਇਆ। ਆ ਤੁਹਾਨੂੰ ਮਾਡਲ ਦਿਖਾਣਾ ਇੱਧਰੋਂ, ਆ ਦਿਖਾ ਬੇਟਾ, ਆ ਲਓ। ਆਹ ਵਾਲਾ ਜਿਹੜਾ ਬਲੈਕ ਕਲਰ ਦਾ, ਇਹ 2600 ਆ, ਪੈਰ ਇੱਥੇ ਹੀ ਭੇਜ ਦੇ। 2600 ਰੁਪਏ ਦਾ, 2300 ਰੁਪਏ ਪੈਣਾ। ਔਰ ਇਹ ਮਾਡਲ ਤੇ ਸਾਡੇ ਜੋਏਬੀਨ ਦੇ ਕਿਸੇ ਵੀ ਪ੍ਰੋਡਕਟ ਤੇ ਇਹ ਚੀਜ਼ ਲਗਾਈ ਹੋਈ ਹੈ ਵੀ ਜੇ ਤੁਹਾਨੂੰ ਕੰਫਰਟੇਬਲ ਇਹ ਨਹੀਂ ਹੋਊਗਾ ਤਾਂ ਇਹਦਾ ਰਿਫੰਡ ਹੋਊਗਾ। ਔਰ ਇੱਕ ਵੀ ਇਦਾਂ ਦਾ ਕੇਸ ਨਹੀਂ ਆਇਆ। ਔਰ ਅਸੀਂ ਇਹਨੂੰ ਕੰਪੇਅਰ ਸਕੈਚਰਸ ਨਾਲ ਕਰ ਰਹੇ ਹਾਂ, ਜਿਹਦਾ ਕਿ 7-8 ਹਜ਼ਾਰ ਰੁਪਏ ਕਾਸਟ ਕਰਦੀ। ਥੋੜਾ ਪਿੱਛੇ, 7-8 ਹਜ਼ਾਰ ਰੁਪਏ MRP ਜਿਹਦੀ ਹੁੰਦੀ ਹੈ, ਉਹਦੇ ਨਾਲ ਅਸੀਂ ਕੰਪੇਅਰ ਕਰ ਰਹੇ ਹਾਂ। ਰੇਂਜ ਸਿਰਫ 2000 ਤੋਂ 2500 ਆ। ਤੇ ਦੂਜੀ ਗੱਲ, ਅਗਲੇ ਕਹਿੰਦੇ ਵੀ ਕਿੱਦਾਂ ਕੰਪੇਅਰ ਕਰ ਸਕਦੇ ਆ? ਜੇ ਸਕੈਚਰ ਨੇ ਆ ਕੱਪੜਾ ਲਾਇਆ ਤੇ ਦੁਨੀਆ ਤੋਂ ਕੱਪੜਾ ਖਤਮ ਨਹੀਂ ਹੋ ਗਿਆ। ਇਹ ਕੱਪੜਾ ਔਰ ਟੈਕਨੋਲੋਜੀ ਵਰਤ ਕੇ ਕੋਈ ਵੀ ਇਹ ਬਣਾ ਸਕਦਾ। ਬਸ ਉਹ ਇੱਕ ਬ੍ਰਾਂਡ ਬਿਲਡ ਅਪ ਆ, ਉਹਨਾਂ ਦਾ ਨਾਮ ਪੁਰਾਣਾ, ਸੋ ਉਹ ਚੀਜ਼ ਦੇ ਪੈਸੇ ਲੈਂਦੇ ਆ। ਤੁਸੀਂ ਇੱਕ ਵਾਰੀ ਇਹਨੂੰ ਟਰਾਈ ਕਰੋ, ਮੈਂ ਤੁਹਾਨੂੰ ਮਾਡਲ ਦਿਖਾ ਦਿੰਦਾ। ਇਹ 2600 ਰੁਪਏ ਦਾ ਮਾਡਲ ਹੈ, 2300 ਰੁਪਏ ਦਾ ਦੇ ਰਹੇ ਆ। ਇੱਕ ਇਹਨੇ ਆ ਬਲੂ ਕਲਰ ਪਾਇਆ ਹੋਇਆ ਇਹਦੇ ਵਿੱਚ, ਹਲੋ, ਆ ਬਲੂ ਕਲਰ ਲੱਗਿਆ, ਨਵਾਂ ਕਲਰ ਆਇਆ। ਸਾਈਜ਼ ਇਹਦਾ UK 6 ਤੋਂ ਲੈ ਕੇ UK 11 ਤੱਕ, 12 ਤੱਕ ਵੀ ਸਾਈਜ਼ਸ ਇਹਦੇ ਹੈਗੇ ਨੇ। ਇੱਕ ਇਹਦਾ ਮਾਡਲ ਆਉਂਦਾ ਦੂਜਾ। ਵਿਨੇ, ਤੇਰੇ ਪੈਰ 'ਚ ਪਾਇਆ ਨੀਲਾ ਕਿਤੇ ਇਹਦੇ ਖਪਾ ਖਾਤੇ 'ਚ। ਆਹ ਇਹਦੀ ਫਿਟਿੰਗ ਦਿਖਾ, ਨੇੜੇ ਕਰਕੇ, ਪੂਰਾ ਜ਼ੂਮ ਕਰਕੇ ਦਿਖਾ। ਆਹ ਮਾਡਲ ਬਹੁਤ ਸੋਹਣਾ, ਇਹ 2300 ਰੁਪਏ ਦਾ। ਇਹ 'ਚ ਕਲਰ ਦੋ ਆਉਂਦੇ ਆ, UK 6 ਤੋਂ UK 11 ਤੱਕ। ਇਹ ਸਾਨੂੰ ਪੈਣਾ, ਨੇੜੇ ਆ ਜਾ, UK 6 ਤੋਂ ਲੈ ਕੇ UK 11 ਤੱਕ ਇਹ ਤੁਹਾਨੂੰ ਪੈਣਾ ਵਾ 2000 ਰੁਪਏ ਦੀ ਰੇਂਜ ਦੇ ਵਿੱਚ। ਆ ਇਹਦੀ ਲੁੱਕ ਹੈ, ਲਾਸਟਿਕ ਵਾਲੇ ਪਤਾਵੇ, ਲੇਸਿਸ ਲੱਗੇ ਹੋਏ ਆ, ਬਹੁਤ ਜ਼ਿਆਦਾ ਸੁਪਰ ਕੰਫਰਟ ਦੇ ਵਿੱਚ ਹੈਗਾ। ਇੱਕ ਇਹਦੇ ਚ ਕਲਰ ਬਲੈਕ ਆਂਦਾ, ਇੱਕ ਬਲੂ ਆਂਦਾ। ਜ਼ਿਆਦਾਤਰ ਬਲੈਕ ਬਹੁਤ ਸੋਹਣਾ ਲੱਗਦਾ। ਇੱਕ ਆ ਗ੍ਰੇ ਜਿਹਾ ਆਂਦਾ। ਇਹ ਚ ਲੇਡੀਜ਼ ਸਾਈਜ਼ ਵੀ ਸਾਡੇ ਕੋਲ ਅਵੇਲੇਬਲ ਨੇ। ਇੱਕ ਇਹਦੇ ਵਿੱਚ ਆਉਂਦੀ ਆ ਮਕੇਸ਼ਨ, ਆ ਲਓ, ਆ ਬਲੈਕ, ਇਹ ਲੇਡੀਜ਼ ਚ ਵੀ ਆਉਂਦਾ, ਇਹ ਚ ਬਲੂ ਵੀ ਆਉਂਦਾ ਹਨਾ। ਲੇਡੀਜ਼ ਦਾ 1800 ਰੁਪਏ ਦਾ, ਜੈਂਟਸ ਦਾ 2300, 2000 ਪੈਣਾ। ਲੇਡੀਜ਼ ਦਾ ਪੈਰ ਭੇਜਿਓ।
ਲੇਡੀਜ਼ ਦਾ ਪੈਰ ਭੇਜਿਓ। ਔਰ ਪ੍ਰੋਪਰ ਇਹਦੀ ਕੋਈ ਵੀ ਤੁਹਾਨੂੰ ਦੁਕਾਨਦਾਰ ਇਹ ਗੱਲ ਨਹੀਂ ਕਹਿ ਸਕਦਾ ਵੀ ਤੁਸੀਂ ਜੇ ਤੁਹਾਡੇ ਜੋੜਾ ਸਹੀ ਨਹੀਂ ਆਇਆ ਤਾਂ ਰਿਫੰਡ ਕਰ ਲਿਓ। ਉੱਦਾਂ ਸਾਨੂੰ ਇਹ ਚੀਜ਼ ਤੇ ਇੰਨਾ ਕੁ ਜ਼ਿਆਦਾ ਕੌਨਫੀਡੈਂਸ ਹੈ, ਇਸ ਕਰਕੇ ਅਸੀਂ ਆਹ ਗੱਲ ਕਰ ਰਹੇ ਹਾਂ। ਆਹ ਪੈਰ ਫੜਾ, ਆਹ ਲੇਡੀਜ਼ ਦੇ ਕਲਰ ਨੇ, ਇੱਕ ਆਹ ਵਾ ਔਰ ਇੱਕ ਬਲੈਕ ਹੈ, UK 4 ਤੋਂ UK 8 ਤੱਕ। ਆਹ ਲਓ, ਇੱਕ ਇਹਦਾ ਮਾਡਲ ਰਹਿ ਗਿਆ ਆਹ ਵਾਲਾ, ਇਹ ਵੀ 2400 ਰੁਪਏ ਦੀ ਰੇਂਜ ਦੇ ਵਿੱਚ ਹੈ, ਇਹ ਵੀ ਤੁਹਾਨੂੰ 2000 ਦਾ ਪੈਣਾ। ਇਹਦੇ 'ਚ ਤੁਸੀਂ ਪੈਰ, ਜਿੰਨੇ ਵੀ ਕਸਟਮਰ ਸਾਡੇ ਕੋਲ ਆਉਂਦੇ, ਜਿਨ੍ਹਾਂ ਨੂੰ ਕਾਪੀ ਨਹੀਂ ਚਾਹੀਦੀ, ਜਿਨ੍ਹਾਂ ਨੂੰ ਕੁਆਲਿਟੀ ਚਾਹੀਦੀ ਹੈ, ਕੰਫਰਟ ਚਾਹੀਦਾ, ਰੈਗੂਲਰ ਵੇਅਰ ਚਾਹੀਦਾ, ਉਹਨਾਂ ਲਈ ਬੈਸਟ ਹੈ। ਜਿਵੇਂ ਲੋਅਰਸ ਨਾਲ, ਕੁੜਤੇ ਪਜਾਮੇ ਨਾਲ, ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਇਹ ਵੀ ਸਾਡੇ ਕੋਲ ਅਵੇਲੇਬਲ ਹੈ। ਮੈਂ ਤੁਹਾਨੂੰ ਨੰਬਰ ਦੇ ਦਿੰਦਾ। ਬਾਕੀ ਗੱਲ ਸਾਰਿਆਂ ਨਾਲੋਂ ਸਾਡੀ ਕੰਪਲੇਂਟ ਇਹ ਗੱਲ ਦੀ ਆਉਂਦੀ ਸੀ ਡੀਲ ਦੀ, ਔਰ ਕੰਪਲੇਂਟ ਆਉਂਦੀ ਸੀ ਵੀ ਆਨਲਾਈਨ ਟੈਗਲ ਦੀ। 100% ਤੁਹਾਨੂੰ ਰਿਵਰਟ ਮਿਲੂਗਾ, ਚਾਹੇ ਥੋੜੇ ਆਰਡਰ ਕਰ ਦਈਏ, ਪਰ ਜਿਨ੍ਹਾਂ ਨਾਲ ਕਰਾਂਗੇ ਬੈਸਟ ਵੇ ਨਾਲ ਉਹਨਾਂ ਨੂੰ ਡੀਲ ਕਰਾਂਗੇ। ਸੋ ਜਿਹੜੇ ਵੀ ਇਨਕੁਆਇਰੀ ਹੋਊਗੀ, ਪ੍ਰੋਪਰ ਕਾਲ ਅਟੈਂਡ ਹੋਣਗੀਆਂ, ਠੀਕ ਹੈ। WhatsApp ਤੇ ਤੁਸੀਂ ਮੈਸੇਜ ਛੱਡ ਦਿਓ, ਮੈਂ ਤੁਹਾਨੂੰ ਦੋ ਨੰਬਰ ਦੇ ਦਿੰਦਾ, ਪ੍ਰੋਪਰ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ, ਵੀਡੀਓ ਬਣਾ ਕੇ ਦਿੱਤੀ ਜਾਊਗੀ। ਜਿੱਥੇ ਮਰਜ਼ੀ ਤੁਸੀਂ ਘਰ ਬੈਠੇ ਜਾਂ ਓਵਰਸੀਜ਼ ਕੋਰੀਅਰ ਕਰਵਾ ਸਕਦੇ ਹੋ। ਧੰਨਵਾਦ ਤੁਹਾਡਾ।